ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਪੰਜਾਬ ਦੀ ਚੌਦਾਂ ਸਾਲ ਦੀ ਪ੍ਰਭਲੀਨ ਕੌਰ, ਇੱਕ ਮਾਸੂਮ ਜਿਹੀ ਬੱਚੀ ਜਿਸ ਨੂੰ ਸ਼ਾਇਦ ਪਤਾ ਵੀ ਨਹੀਂ ਸੀ ਕਿ ਉਸ ਦੇ ਆਲੇ ਦੁਆਲੇ ਕਿਹੋ ਜਿਹੇ ਲੋਕ ਰਹਿੰਦੇ ਹਨ, ਜੋ ਬਾਹਰੋਂ ਦਿਸਦੇ ਤਾਂ ਕੁਝ ਹੋਰ ਨੇ ਪਰ ਉਹ ਅੰਦਰੋਂ ਇੱਕ ਸ਼ੈਤਾਨ ਨੇ। ਇਹ ਕੇਸ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲੋਕ ਸੜਕਾਂ ਤੇ ਉਤਰੇ ਹੋਏ ਹਨ ਤੇ ਉਹ ਇਨਸਾਫ ਮੰਗ ਰਹੇ ਨੇ ਤੇ ਲੋਕ ਇੱਕ ਹੀ ਸਵਾਲ ਪੁੱਛ ਰਹੇ ਹਨ ਕਿ ਪੁਲਿਸ ਦੀ ਛਾਣਬੀਨ ਦੇ ਬਾਵਜੂਦ ਇੱਕ ਜ਼ਿੰਦਾ ਕੁੜੀ ਡੈੱਡ ਬੋਡੀ ਦੇ ਵਿੱਚ ਕਿਵੇਂ ਤਬਦੀਲ ਹੋ ਗਈ। ਇਹ ਕੇਸ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਕੀ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ, ਬੇਟੀਆਂ ਇਸ ਸੁਸਾਇਟੀ ਦੇ ਵਿੱਚ ਸੇਫ ਹਨ ਕਿ ਨਹੀਂ। ਅੱਜ ਜਿਹੜੇ ਕੇਸ ਦੀ ਅਸੀਂ ਗੱਲ ਕਰਨ ਵਾਲੇ ਹਾਂ, ਉਹ ਹੈ ਪ੍ਰਭਲੀਨ ਕੌਰ ਦਾ ਕੇਸ। ਚੌਦਾਂ ਸਾਲ ਦੀ ਪ੍ਰਭਲੀਨ ਕੌਰ ਜਲੰਧਰ ਸ਼ਹਿਰ ਦੇ ਵਿੱਚ ਪਾਰਸ ਅਸਟੇਟ ਦੇ ਵਿੱਚ ਆਪਣੀ ਮਾਂ ਤੇ ਆਪਣੇ ਭਰਾ ਦੇ ਨਾਲ ਰਹਿੰਦੀ ਸੀ। ਤੇਈ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਨੂੰ ਟਿਊਸ਼ਨ ਤੋਂ ਵਾਪਸ ਆਉਣ ਤੋਂ ਬਾਅਦ ਪ੍ਰਭਲੀਨ ਕੌਰ ਚਾਰ ਵੱਜ ਕੇ ਨੌਂ ਮਿੰਟ ਤੇ ਆਪਣੀ ਬੈਸਟ ਫਰੈਂਡ ਦੇ ਘਰ ਜਾਂਦੀ ਹੋਈ ਦਿਸਦੀ ਹੈ ਤੇ ਉਸ ਦੀ ਉਹ ਦੋਸਤ ਉਸ ਦੇ ਘਰ ਦੇ ਨੇੜੇ ਹੀ ਰਹਿੰਦੀ ਸੀ। ਤੇ ਚਾਰ ਵੱਜ ਕੇ ਪੰਜ ਮਿੰਟ ਤੇ ਇਹ ਦਿਸਦਾ ਹੈ ਕਿ ਪ੍ਰਭਲੀਨ ਕੌਰ ਆਪਣੀ ਉਹ ਦੋਸਤ ਦੇ ਘਰ ਦੇ ਵਿੱਚ ਐਂਟਰ ਕਰਦੀ ਹੈ, ਬਿਨਾਂ ਇਹ ਸੋਚੇ ਕਿ ਇਹ ਫੈਸਲਾ ਉਸ ਦੀ ਜ਼ਿੰਦਗੀ ਦਾ ਸਭ ਤੋਂ ਆਖਰੀ ਤੇ ਗਲਤ ਫੈਸਲਾ ਹੋਵੇਗਾ। ਤੇ ਇੱਕ ਘੰਟੇ ਬਾਅਦ ਜਦੋਂ ਪ੍ਰਭਲੀਨ ਆਪਣੇ ਘਰ ਨਹੀਂ ਪਹੁੰਚਦੀ ਤਾਂ ਉਸ ਦੀ ਮਦਰ ਬਹੁਤ ਜ਼ਿਆਦਾ ਟੈਨਸ਼ਨ ਚ ਆ ਜਾਂਦੇ ਨੇ ਤੇ ਉਹ ਸੁਸਾਇਟੀ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਪੁੱਛਣ ਲੱਗ ਜਾਂਦੇ ਨੇ ਕਿ ਕੀ ਪ੍ਰਭਲੀਨ ਤੁਹਾਡੇ ਘਰ ਆਈ ਹੈ? ਤੇ ਹਰ ਜਗ੍ਹਾ ਇੱਕ ਹੀ ਜਵਾਬ ਮਿਲਦਾ ਹੈ ਕਿ ਪ੍ਰਭਲੀਨ ਸਾਡੇ ਘਰ ਨਹੀਂ ਆਈ। ਤੇ ਉਸ ਤੋਂ ਬਾਅਦ ਪ੍ਰਭਲੀਨ ਦੀ ਮਦਰ ਉਸ ਦੋਸਤ ਦੇ ਘਰ ਜਾਂਦੇ ਹਨ ਜਿਸ ਦੇ ਘਰੇ ਪ੍ਰਭਲੀਨ ਚਾਰ ਵਜੇ ਗਈ ਸੀ ਤੇ ਡੋਰਬੈਲ ਵੱਜਦੀ ਹੈ ਤੇ ਫਿਰ ਸਾਹਮਣੇ ਆਉਂਦੇ ਨੇ ਹਰਵਿੰਦਰ ਸਿੰਘ ਉਰਫ ਹੈਪੀ, ਜੋ ਪ੍ਰਭਲੀਨ ਦੀ ਉਸ ਦੋਸਤ ਦੇ ਪਿਤਾ ਸੀ। ਤੇ ਪ੍ਰਭਲੀਨ ਦੀ ਮਦਰ ਫਿਰ ਪੁੱਛਦੇ ਨੇ ਕਿ ਕੀ ਪ੍ਰਭਲੀਨ ਤੁਹਾਡੇ ਘਰ ਆਈ ਹੈ, ਕੀ ਉਹ ਅੰਦਰ ਹੈ? ਤੇ ਸਾਹਮਣੇ ਉਹ ਜਵਾਬ ਆਉਂਦਾ ਹੈ ਕਿ ਹਾਂ, ਪ੍ਰਭਲੀਨ ਪਹਿਲਾਂ ਇੱਥੇ ਹੀ ਆਈ ਸੀ ਪਰ ਹੁਣ ਉਹ ਇੱਥੋਂ ਚੱਲ ਗਈ ਹੈ। ਤੇ ਇਹ ਗੱਲ ਸੁਣਦਿਆਂ ਹੀ ਪ੍ਰਭਲੀਨ ਦੀ ਮਾਂ ਦਾ ਦਿਲ ਬੈਠ ਜਾਂਦਾ ਹੈ ਕਿ ਇੰਨੀ ਛੋਟੀ ਬੱਚੀ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਫੋਨ ਤੋਂ ਪਤਾ ਨਹੀਂ ਕਿੱਥੇ ਚਲੀ ਗਈ। ਤੇ ਪ੍ਰਭਲੀਨ ਦੀ ਮਦਰ ਦੀ ਇਸ ਟੈਨਸ਼ਨ ਨੂੰ ਵੇਖ ਕੇ ਪੂਰਾ ਦਾ ਪੂਰਾ ਮੁਹੱਲਾ ਪ੍ਰਭਲੀਨ ਨੂੰ ਹੁਣ ਢੂੰਡਣ ਦੇ ਵਿੱਚ ਲੱਗ ਜਾਂਦੀ ਹੈ। ਸ਼ਾਮ ਦੇ ਛੇ ਵੱਜ ਗਏ ਸੀ ਤੇ ਪ੍ਰਭਲੀਨ ਨੂੰ ਘਰੋਂ ਗਾਇਬ ਹੋਇਆਂ ਦੋ ਘੰਟੇ ਹੋ ਚੁੱਕੇ ਸੀ, ਜਿਸ ਕਰਕੇ ਉਹ ਸਾਰੇ ਲੋਕ ਜਾਂਦੇ ਨੇ ਇੱਕ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਤੇ ਉੱਥੇ ਇੱਕ ਮਿਸਿੰਗ ਕੇਸ ਰਿਪੋਰਟ ਦਰਜ ਕਰਵਾਉਂਦੇ ਨੇ, ਜਿਸ ਤੋਂ ਬਾਅਦ ਸੁਸਾਇਟੀ ਵਾਲਿਆਂ ਨੂੰ ਇੱਕ ਸੀਸੀਟੀਵੀ ਫੁਟੇਜ ਮਿਲਦੀ ਹੈ ਤੇ ਉਸ ਸੀਸੀਟੀਵੀ ਫੁਟੇਜ ਦੇ ਵਿੱਚ ਕਲੀਅਰਲੀ ਇਹ ਚੀਜ਼ ਦਿਸ ਰਹੀ ਸੀ ਕਿ ਪ੍ਰਭਲੀਨ ਚਾਰ ਵੱਜ ਕੇ ਦੋ ਮਿੰਟ ਤੇ ਆਪਣੀ ਉਸ ਫਰੈਂਡ ਦੇ ਘਰ ਜ਼ਰੂਰ ਐਂਟਰ ਕੀਤੀ ਹੈ, ਪਰ ਉਸਦੇ ਘਰ ਤੋਂ ਬਾਹਰ ਨਹੀਂ ਨਿਕਲੀ, ਉਸ ਦੀ ਉਹਨਾਂ ਨੂੰ ਕੋਈ ਵੀ ਫੁਟੇਜ ਨਹੀਂ ਮਿਲਦੀ, ਜਿਸ ਕਰਕੇ ਉਹਨਾਂ ਸਾਰਿਆਂ ਦਾ ਸ਼ੱਕ ਉਸ ਘਰ ਦੇ ਵਿੱਚ ਹੀ ਜਾਂਦਾ ਹੈ ਕਿ ਉੱਥੇ ਕੁਝ ਨਾ ਕੁਝ ਤਾਂ ਗਲਤ ਜ਼ਰੂਰ ਹੋਇਆ ਹੈ। ਪਰ ਕੋਈ ਵੀ ਉਸ ਘਰ ਦੇ ਵਿੱਚ ਆਏਂ ਹੀ ਨਹੀਂ ਐਂਟਰ ਕਰਦਾ, ਕਿਉਂਕਿ ਉਹ ਸੋਚਦੇ ਨੇ ਕਿ ਅਸੀਂ ਐਂ ਕਿਸੇ ਦੇ ਘਰ ਵੀ ਜਾ ਕੇ ਐਂਟਰ ਨਹੀਂ ਕਰ ਸਕਦੇ ਤੇ ਉੱਥੇ ਤਲਾਸ਼ੀ ਨਹੀਂ ਲੈ ਸਕਦੇ। ਜਿਸ ਤੋਂ ਥੋੜੇ ਟਾਈਮ ਬਾਅਦ ਏਐਸਆਈ ਮੰਗਤ ਰਾਮ ਆਪਣੇ ਇੱਕ ਦੋ ਕਾਂਸਟੇਬਲਸ ਦੇ ਨਾਲ ਮਿਸਿੰਗ ਸਪੌਟ ਤੇ ਆਂਦਾ ਹੈ, ਜਿਸ ਤੋਂ ਬਾਅਦ ਛੇ ਵੱਜ ਕੇ ਪੰਦਰਾਂ ਮਿੰਟ ਤੇ ਲੋਕ ਪੁਲਿਸ ਨੂੰ ਉਹ ਸੀਸੀਟੀਵੀ ਫੁਟੇਜ ਵਿਖਾਉਂਦੇ ਨੇ ਤੇ ਉਹਨਾਂ ਨੂੰ ਕੰਪੈਲ ਕਰਦੇ ਨੇ ਕਿ ਤੁਸੀਂ ਉਸ ਘਰ ਦੀ ਤਲਾਸ਼ੀ ਲਓ। ਪਹਿਲਾਂ ਤਾਂ ਘਰ ਦਾ ਮਾਲਿਕ ਹਰਵਿੰਦਰ ਸਿੰਘ ਬਾਹਰ ਆ ਕੇ ਇਹ ਆਖਦਾ ਹੈ ਕਿ ਇੱਥੋਂ ਚੱਲ ਜਾਓ, ਕੋਈ ਵੀ ਇਸ ਘਰ ਦੇ ਵਿੱਚ ਨਹੀਂ ਹੈ। ਪਰ ਵੱਧਦੇ ਹੋਏ ਪਬਲਿਕ ਪ੍ਰੈਸ਼ਰ ਦੇ ਕਰਕੇ ਪੁਲਿਸ ਨੂੰ ਘਰ ਦੀ ਤਲਾਸ਼ੀ ਲੈਣੀ ਪੈਂਦੀ ਹੈ। ਪੁਲਿਸ ਜਦੋਂ ਹੀ ਘਰ ਦੇ ਅੰਦਰ ਐਂਟਰ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਗੇਟ ਬੰਦ ਕਰ ਦਿੰਦੇ ਨੇ ਤੇ ਉਸ ਘਰ ਦੀ ਤਲਾਸ਼ੀ ਲੈਂਦੇ ਨੇ। ਤੇ ਕਾਫੀ ਸਮੇਂ ਦੇ ਬਾਅਦ ਜਦੋਂ ਪੁਲਿਸ ਬਾਹਰ ਆਉਂਦੀ ਹੈ ਤਾਂ ਇੱਕ ਅਜੀਬ ਜਿਹੀ ਸ਼ਾਂਤੀ ਦੇ ਨਾਲ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਸਾਰੇ ਘਰ ਨੂੰ ਛਾਣ ਲਿਆ ਹੈ, ਪਰ ਅੰਦਰ ਕੋਈ ਵੀ ਨਹੀਂ ਹੈ। ਤੇ ਇਹ ਜਵਾਬ ਸੁਣਨ ਤੋਂ ਬਾਅਦ ਲੋਕ ਗੁੱਸੇ ਦੇ ਨਾਲ ਚਿੱਲਾਉਂਦੇ ਨੇ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਚੈਕਿੰਗ ਕਰੋ, ਅਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਖੁਦ ਵੇਖਿਆ ਹੈ, ਉਹ ਕੁੜੀ ਅੰਦਰ ਤਾਂ ਗਈ ਸੀ ਪਰ ਬਾਹਰ ਨਹੀਂ ਆਈ। ਪਰ ਪੁਲਿਸ ਕਿਸੇ ਦੀ ਵੀ ਨਹੀਂ ਸੁਣਦੀ ਤੇ ਉੱਥੋਂ ਚੁੱਪਚਾਪ ਚਲੇ ਜਾਂਦੀ ਹੈ। ਤੇ ਪੁਲਿਸ ਦੇ ਜਾਣ ਤੋਂ ਬਾਅਦ ਸਾਰਿਆਂ ਦੇ ਮੂੰਹ ਤੇ ਇੱਕ ਹੀ ਸਵਾਲ ਸੀ ਕਿ ਆਖਿਰਕਾਰ ਪ੍ਰਭਲੀਨ ਗਈ ਤਾਂ ਗਈ ਕਿੱਥੇ? ਹੁਣ ਸਾਰੀ ਸੁਸਾਇਟੀ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਸੀ, ਕਿਉਂਕਿ ਦਿਨ ਦਿਹਾੜੇ ਇੱਕ ਤੇਰਾਂ ਚੌਦਾਂ ਸਾਲ ਦੀ ਕੁੜੀ ਆਪਣੀ ਹੀ ਸੁਸਾਇਟੀ ਦੇ ਵਿੱਚੋਂ ਗਾਇਬ ਹੋ ਗਈ। ਤੇ ਪ੍ਰਭਲੀਨ ਦੀ ਵਿਚਾਰੀ ਮਾਂ ਰੋ ਰੋ ਕੇ ਬੇਹਾਲ ਹੋ ਚੁੱਕੀ ਸੀ ਤੇ ਉਹ ਬਾਰ-ਬਾਰ ਇੱਕ ਹੀ ਸਵਾਲ ਪੁੱਛ ਰਹੀ ਸੀ ਕਿ ਮੇਰੀ ਬੇਟੀ ਗਈ ਤੇ ਗਈ ਕਿੱਥੇ? ਰਾਤ ਦੇ ਗਿਆਰਾਂ ਵੱਜ ਚੁੱਕੇ ਸੀ ਤੇ ਮਹੱਲੇ ਦਾ ਇੱਕ ਇੱਕ ਇਨਸਾਨ ਪ੍ਰਭਲੀਨ ਨੂੰ ਲੱਭ ਰਿਹਾ ਸੀ, ਸਿਵਾਏ ਇੱਕ ਇਨਸਾਨ ਦੇ, ਤੇ ਉਹ ਸੀ ਹਰਵਿੰਦਰ ਸਿੰਘ, ਜਿਸ ਦੇ ਘਰੋਂ ਪ੍ਰਭਲੀਨ ਗਾਇਬ ਹੋਈ ਸੀ। ਤੇ ਹੁਣ ਮਹੱਲੇ ਵਾਲਿਆਂ ਦਾ ਪੂਰਾ ਸ਼ੱਕ ਹਰਵਿੰਦਰ ਸਿੰਘ ਦੇ ਘਰ ਦੇ ਵਿੱਚ ਜਾਂਦਾ ਹੈ ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹੀ ਘਰ ਆਖਿਰਕਾਰ ਜਵਾਬ ਦੇਗਾ। ਤੇ ਐਟ ਲਾਸਟ ਲੋਕਾਂ ਦਾ ਗੁੱਸਾ ਆਊਟ ਆਫ ਕੰਟਰੋਲ ਹੋ ਗਿਆ ਤੇ ਉਹ ਗੇਟ ਤੋੜ ਕੇ ਘਰ ਦੇ ਵਿੱਚ ਐਂਟਰ ਹੋ ਗਏ ਤੇ ਸਾਰਿਆਂ ਨੇ ਹੁਣ ਘਰ ਦੇ ਸਾਰੇ ਕਮਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ। ਤੇ ਆਖਿਰ 'ਚ ਉੱਥੇ ਮਿਲਦੀ ਹੈ ਪ੍ਰਭਲੀਨ ਦੀ ਬੋਡੀ, ਤੇ ਪ੍ਰਭਲੀਨ ਦੀ ਡੈੱਡ ਬੋਡੀ ਉੱਥੇ ਇੱਕ ਬੰਦ ਬਾਥਰੂਮ ਦੇ ਵਿੱਚ ਮਿਲਦੀ ਹੈ। ਤੇ ਪ੍ਰਭਲੀਨ ਦੇ ਗਲੇ ਦੇ ਉੱਪਰ ਨਿਸ਼ਾਨ ਸੀ ਜੋ ਇਹ ਦੱਸ ਰਹੇ ਸੀ ਕਿ ਪ੍ਰਭਲੀਨ ਦਾ ਗਲਾ ਦਬਾ ਕੇ ਮਰਡਰ ਕੀਤਾ ਗਿਆ ਹੈ। ਉਸ ਦੇ ਕੱਪੜੇ ਫਟੇ ਹੋਏ ਸੀ ਤੇ ਉਸ ਦੀ ਬੋਡੀ ਤੇ ਨਿਸ਼ਾਨ ਸੀ ਜੋ ਇਸ਼ਾਰਾ ਕਰ ਰਹੇ ਸੀ ਕਿ ਪ੍ਰਭਲੀਨ ਦਾ ਰੇਪ ਕੀਤਾ ਗਿਆ ਹੈ। ਤੇ ਇਹ ਚੀਜ਼ ਵੇਖਦਿਆਂ ਹੀ ਮੁਹੱਲੇ ਵਾਲੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਨੇ ਹਰਵਿੰਦਰ ਨੂੰ ਫੜ ਲਿਆ ਤੇ ਹਰਵਿੰਦਰ ਨੂੰ ਫਿਰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਮਾਰਿਆ ਗਿਆ। ਉਸ ਦੀਆਂ ਹੱਡੀਆਂ ਤੱਕ ਤੋੜ ਦਿੱਤੀਆਂ ਗਈਆਂ, ਉਸ ਦੇ ਘਰ ਦੇ ਉੱਪਰ ਪੱਥਰ ਬਰਸਾਏ ਗਏ, ਉਸ ਦੀ ਗੱਡੀ ਤੇ ਪੱਥਰ ਬਰਸਾਏ ਗਏ। ਤੇ ਗੁੱਸਾ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ ਕਿ ਪੂਰਾ ਦਾ ਪੂਰਾ ਮੁਹੱਲਾ ਉਸ ਨੂੰ ਜ਼ਿੰਦਾ ਜਲਾਉਣ ਤੇ ਆਉਣ ਲੱਗੇ ਸੀ।
ਤੁਸੀਂ ਇਹ ਦੇਖ ਸਕਦੇ ਹੋ।
ਪੁਲਿਸ ਉੱਥੇ ਅੰਤ 'ਚ ਪਹੁੰਚ ਤਾਂ ਗਈ, ਪਰ ਪਬਲਿਕ ਦਾ ਗੁੱਸਾ ਇੰਨਾ ਜ਼ਿਆਦਾ ਭਿਅੰਕਰ ਸੀ ਕਿ ਉਹ ਫਿਰ ਵੀ ਉਸ ਨੂੰ ਰੋਕ ਨਹੀਂ ਪਾਏ। ਉੱਥੇ ਅੰਤ 'ਚ ਪੁਲਿਸ ਪਹੁੰਚ ਤਾਂ ਗਈ, ਪਰ ਪਬਲਿਕ ਦਾ ਗੁੱਸਾ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਚੁੱਕਿਆ ਸੀ। ਪੰਜਾਬ ਦੇ ਲੋਕਾਂ ਨੇ ਇਹ ਚੀਜ਼ ਸੋਚ ਲਈ ਸੀ ਕਿ ਇਸ ਗੁਨੇਗਾਰ ਨੂੰ ਸਜ਼ਾ ਇੱਥੇ ਹੀ ਮਿਲੇਗੀ, ਪਰ ਬਹੁਤ ਹੀ ਮੁਸ਼ਕਿਲ ਦੇ ਨਾਲ ਪੁਲਿਸ ਨੇ ਹਰਵਿੰਦਰ ਨੂੰ ਐਂਬੂਲੈਂਸ ਦੇ ਵਿੱਚ ਪਾਇਆ ਤੇ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਜੋ ਉਹ ਠੀਕ ਹੋਏ ਤੇ ਉਸ ਨੂੰ ਕਸਟਡੀ ਦੇ ਵਿੱਚ ਲੈ ਕੇ ਜਾ ਸਕੇ। ਚੌਵੀ ਨਵੰਬਰ ਦੋ ਹਜ਼ਾਰ ਪੱਚੀ ਜਦੋਂ ਹਰਵਿੰਦਰ ਨੂੰ ਥੋੜਾ ਜਿਹਾ ਹੋਸ਼ ਆਉਂਦਾ ਹੈ ਤੇ ਉੱਥੋਂ ਪਤਾ ਲੱਗਦਾ ਹੈ ਇੱਕ ਗੰਦਾ ਸੱਚ। ਹਰਵਿੰਦਰ ਸਿੰਘ, ਉਮਰ ਲਗਭਗ ਪੰਜਾਹ ਸੱਠ ਸਾਲ, ਤੇ ਉਹ ਜਲੰਧਰ ਦੇ ਇੱਕ ਸਕੂਲ ਦੇ ਵਿੱਚ ਬੱਸ ਚਲਾਇਆ ਕਰਦਾ ਸੀ ਤੇ ਉਹ ਆਪਣੀ ਘਰਵਾਲੀ ਤੇ ਆਪਣੀ ਦੋ ਬੇਟੀਆਂ ਦੇ ਨਾਲ ਲਗਭਗ ਪੰਜ ਛੇ ਸਾਲਾਂ ਤੋਂ ਉਸੇ ਏਰੀਆ ਦੇ ਵਿੱਚ ਰਹਿ ਰਿਹਾ ਸੀ, ਜਿਸ ਵਿੱਚੋਂ ਇੱਕ ਬੇਟੀ ਤਾਂ ਪ੍ਰਭਲੀਨ ਦੀ ਦੋਸਤ ਵੀ ਸੀ। ਤੇ ਹਰਵਿੰਦਰ ਦੇ ਗਵਾਂਢੀਆਂ ਦਾ ਇਹ ਕਹਿਣਾ ਸੀ ਕਿ ਉਹ ਕਿਸੇ ਦੇ ਨਾਲ ਜ਼ਿਆਦਾ ਮੇਲ-ਜੋਲ ਨਹੀਂ ਰੱਖਦਾ ਸੀ ਤੇ ਉਸ ਦੀ ਸ਼ਰਾਬ ਪੀਣ ਦੀ ਗੰਦੀ ਆਦਤ ਸੀ, ਜਿਸ ਕਰਕੇ ਉਹ ਆਪਣੀ ਘਰਵਾਲੀ ਨੂੰ ਮਾਰਦਾ ਵੀ ਸੀ ਤੇ ਉਸ ਦੀ ਘਰਵਾਲੀ ਜ਼ਿਆਦਾਤਰ ਟਾਈਮ ਆਪਣੇ ਪੇਕੇ ਹੀ ਰਿਹਾ ਕਰਦੀ ਸੀ। ਤੇ ਉਸ ਦਿਨ ਵੀ ਉਸ ਦੀ ਬੇਟੀ ਤੇ ਉਸ ਦੀ ਵਾਈਫ ਲੁਧਿਆਣਾ ਆਪਣੇ ਪੇਕੇ ਗਈ ਹੋਈ ਸੀ ਤੇ ਉਹ ਘਰ ਬਿਲਕੁਲ ਇਕੱਲਾ ਸੀ। ਤੇ ਸ਼ਾਮ ਦੇ ਚਾਰ ਵਜੇ ਉਸ ਦੇ ਘਰ ਇੱਕ ਦਸਤਕ ਹੁੰਦੀ ਹੈ ਤੇ ਦਰਵਾਜ਼ਾ ਖੋਲਦੇ ਹੀ ਉਸ ਦੇ ਸਾਹਮਣੇ ਖੜੀ ਹੁੰਦੀ ਹੈ ਪ੍ਰਭਲੀਨ। ਤੇ ਪ੍ਰਭਲੀਨ ਇਹ ਪੁੱਛਦੀ ਹੈ ਕਿ ਕੀ ਉਸ ਦੀ ਦੋਸਤ ਘਰ ਹੈ, ਪਰ ਹਰਵਿੰਦਰ ਝੂਠ ਬੋਲਦਾ ਹੈ ਤੇ ਸਿੱਧਾ ਹੀ ਪ੍ਰਭਲੀਨ ਨੂੰ ਬੈੱਡਰੂਮ ਦੇ ਵਿੱਚ ਲੈ ਜਾਂਦਾ ਹੈ। ਤੇ ਬੈੱਡਰੂਮ ਦੇ ਵਿੱਚ ਜਦੋਂ ਪ੍ਰਭਲੀਨ ਨੂੰ ਆਪਣੀ ਦੋਸਤ ਨਹੀਂ ਮਿਲਦੀ ਤਾਂ ਉਹ ਪੁੱਛਦੀ ਹੈ ਕਿ ਅੰਕਲ, ਮੇਰੀ ਦੋਸਤ ਕਿੱਥੇ ਹੈ? ਪਰ ਇਸ ਵਾਰ ਉਹ ਪ੍ਰਭਲੀਨ ਨੂੰ ਕੋਈ ਜਵਾਬ ਨਹੀਂ ਦਿੰਦਾ, ਉਹ ਸਿੱਧਾ ਹੀ ਪ੍ਰਭਲੀਨ ਨੂੰ ਫੜ ਲੈਂਦਾ ਹੈ। ਤੇ ਜਦੋਂ ਪ੍ਰਭਲੀਨ ਚਿੱਲਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਪਹਿਲਾਂ ਹੀ ਹਰਵਿੰਦਰ ਉਸ ਦਾ ਮੂੰਹ ਫੜ ਲੈਂਦਾ ਹੈ। ਤੇ ਇਹ ਹਰਕਤ ਤੋਂ ਬਾਅਦ ਹਰਵਿੰਦਰ ਨੂੰ ਲੱਗਦਾ ਹੈ ਕਿ ਜੇਕਰ ਉਹ ਪ੍ਰਭਲੀਨ ਨੂੰ ਛੱਡ ਦੇਗਾ ਤਾਂ ਉਹ ਬਾਹਰ ਜਾ ਕੇ ਸਾਰਿਆਂ ਨੂੰ ਸੱਚ-ਸੱਚ ਦੱਸ ਦੇਗੀ। ਇਸ ਡਰ ਦੇ ਵਿੱਚ ਕਿ ਪ੍ਰਭਲੀਨ ਬਾਹਰ ਕਿਸੇ ਨੂੰ ਜਾ ਕੇ ਕੁਝ ਦੱਸੇ ਨਾ, ਉਸ ਦਾ ਗਲਾ ਦਬਾ ਕੇ ਰੱਖਦਾ ਹੈ ਤੇ ਜਦ ਤੱਕ ਪ੍ਰਭਲੀਨ ਮਰ ਨਹੀਂ ਜਾਂਦੀ ਉਸ ਦਾ ਗਲਾ ਨਹੀਂ ਛੱਡਦਾ। ਤੇ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਸੀ ਕਿ ਸਭ ਤੋਂ ਪਹਿਲਾਂ ਲੋਕ ਪ੍ਰਭਲੀਨ ਨੂੰ ਲੱਭਦੇ ਹੋਏ ਉਸ ਦੇ ਕੋਲ ਹੀ ਆਣਗੇ, ਜਿਸ ਕਰਕੇ ਉਸ ਆਪਣੀ ਗੰਦੀ ਹਰਕਤ ਨੂੰ ਛੁਪਾਉਣ ਵਾਸਤੇ ਇੱਕ ਪਲਾਨ ਬਣਾਉਂਦਾ ਹੈ। ਉਹ ਕਾਲ ਕਰਦਾ ਹੈ ਆਪਣੇ ਇੱਕ ਦੋਸਤ ਨੂੰ ਤੇ ਉਸ ਦੇ ਕੋਲੋਂ ਇੱਕ ਕਾਰ ਮੰਗਵਾਉਂਦਾ ਹੈ। ਹਰਵਿੰਦਰ ਇਹ ਸੋਚਦਾ ਹੈ ਕਿ ਜਦੋਂ ਲੋਕ ਉਸ ਦੇ ਕੋਲ ਆਣਗੇ ਤਾਂ ਉਹ ਮਨਾ ਕਰ ਦੇਗਾ ਕਿ ਪ੍ਰਭਲੀਨ ਉਸ ਦੇ ਕੋਲ ਨਹੀਂ ਹੈ, ਤੇ ਰਾਤ ਦੇ ਸਮੇਂ ਜਦੋਂ ਸਾਰੇ ਲੋਕ ਸੋ ਜਾਣਗੇ ਤਾਂ ਉਹ ਪ੍ਰਭਲੀਨ ਦੀ ਲਾਸ਼ ਨੂੰ ਇੱਕ ਬੋਰੀ ਦੇ ਵਿੱਚ ਪਾ ਕੇ ਕਿਤੇ ਸੱਟ ਆਏਗਾ ਤੇ ਉਸ ਤੋਂ ਬਾਅਦ ਉਹ ਖੁਦ ਹੀ ਫਰਾਰ ਹੋ ਜਾਏਗਾ। ਪਰ ਰਾਤ ਦੇ ਸਮੇਂ ਉਸ ਦਾ ਪਲਾਨ ਕੰਮ ਨਹੀਂ ਆ ਪਾਉਂਦਾ।
ਪਰ ਰਾਤ ਦੇ ਸਮੇਂ ਉਸ ਦਾ ਪਲਾਨ ਕੰਮ ਨਹੀਂ ਕਰ ਪਾਉਂਦਾ, ਕਿਉਂਕਿ ਰਾਤ ਦੇ ਸਮੇਂ ਹੀ ਮਹੱਲੇ ਵਾਲੇ ਉਸ ਦੇ ਘਰ ਦੇ ਬਾਹਰ ਆ ਕੇ ਉਸ ਤੇ ਹਮਲਾ ਕਰ ਦਿੰਦੇ ਨੇ। ਆਖਿਰ 'ਚ ਇੱਥੇ ਮੁਜਰਿਮ ਤਾਂ ਫੜਿਆ ਗਿਆ, ਪਰ ਉਹਨਾਂ ਪੁਲਿਸ ਵਾਲਿਆਂ ਦਾ ਕੀ ਹੋਇਆ ਜਿਨ੍ਹਾਂ ਨੇ ਉਸ ਘਰ ਦੀ ਤਲਾਸ਼ੀ ਲਈ ਸੀ, ਜਿਨ੍ਹਾਂ ਨੂੰ ਇੱਕ ਚੌਦਾਂ ਸਾਲ ਦੀ ਕੁੜੀ ਨਹੀਂ ਮਿਲੀ ਜਿਸ ਨੂੰ ਕਿਤੇ ਛੁਪਾਇਆ ਗਿਆ ਸੀ, ਜੋ ਉਸੇ ਘਰ ਦੇ ਵਿੱਚ ਸੀ? ਸ਼ਾਇਦ ਉਹ ਕੁੜੀ ਉਸ ਟਾਈਮ ਜ਼ਿੰਦਾ ਵੀ ਹੋ ਸਕਦੀ ਸੀ, ਕਿਉਂਕਿ ਕੁਝ ਰਿਪੋਰਟਸ ਦੇ ਮੁਤਾਬਿਕ ਮਰਡਰ ਲਾਸ਼ ਦੇ ਮਿਲਣ ਤੋਂ ਦੋ ਤਿੰਨ ਘੰਟੇ ਪਹਿਲਾਂ ਹੋਇਆ ਸੀ ਔਰ ਇਹ ਟਾਈਮਿੰਗ ਰਾਤ ਦੇ ਲਗਭਗ ਸੱਤ ਅੱਠ ਵਜੇ ਤੱਕ ਦੀ ਬਣਦੀ ਹੈ ਤੇ ਪੁਲਿਸ ਨੇ ਘਰ ਦੀ ਤਲਾਸ਼ੀ ਛੇ ਵਜੇ ਦੇ ਕੋਲੇ ਲਈ ਸੀ, ਜਿਸ ਦਾ ਮਤਲਬ ਕਿ ਬਹੁਤ ਜ਼ਿਆਦਾ ਹਾਈ ਚਾਂਸਸ ਨੇ ਕਿ ਜਦੋਂ ਘਰ ਦੀ ਤਲਾਸ਼ੀ ਲਈ ਗਈ ਸੀ ਤਾਂ ਪ੍ਰਭਲੀਨ ਜ਼ਿੰਦਾ ਹੋ ਸਕਦੀ ਸੀ। ਤਾਂ ਸਵਾਲ ਇਹ ਹੈ ਕਿ ਪੁਲਿਸ ਨੇ ਇੰਨੀ ਜ਼ਿਆਦਾ ਲਾਪਰਵਾਹੀ ਕਿਉਂ ਕੀਤੀ ਤੇ ਕੀ ਇਹ ਸਿਰਫ ਇੱਕ ਨੈਗਲੀਜੈਂਸ ਸੀ ਜਾਂ ਫਿਰ ਇੱਕ ਮੁਜਰਿਮ ਨੂੰ ਬਚਾਉਣ ਦੀ ਕੋਸ਼ਿਸ਼ ਸੀ? ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਹਰਵਿੰਦਰ ਸਿੰਘ ਦੇ ਉੱਪਰ ਇਹ ਚਾਰजेस ਲਾਏ ਗਏ, I P C section ਇੱਕ ਸੌ ਤਿੰਨ ਮਰਡਰ, ਰੇਪ ਸੈਕਸ਼ਨ ਚੁਰੰਜਾ, ਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਤੇ ਉਸ ਦੇ ਉੱਪਰ ਪੌਕਸੋ ਦਾ ਐਕਟ ਵੀ ਲਾਇਆ ਗਿਆ ਸੀ। ਤੇ ਏਐਸਆਈ ਮੰਗਤ ਰਾਮ ਨੂੰ ਉਸ ਨੂੰ ਤੇ ਤੇ ਏਐਸਆਈ ਮੰਗਤ ਰਾਮ ਨੂੰ ਉਸ ਦੀ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਸੀ ਪ੍ਰਭਲੀਨ ਕੌਰ ਦਾ ਅਜਿਹਾ ਕੇਸ ਜਿਸ ਦੇ ਬਾਰੇ ਸੁਣਦਿਆਂ ਹੀ ਰੂਹ ਕੰਬ ਜਾਂਦੀ ਹੈ। ਇੱਕ ਤਰਫ ਨਿਰਦੈ ਹਰਵਿੰਦਰ ਸਿੰਘ, ਜਿਸ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇਹ ਕੁੜੀ ਵੀ ਤਾਂ ਉਸ ਦੀ ਧੀਆਂ ਵਾਂਗ ਹੀ ਹੈ, ਇੱਕ ਤਰਫ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਵਕਤ ਦੇ ਸਾਰਾ ਕੁਝ ਵੇਖਦਿਆਂ ਹੋਇਆਂ ਵੀ ਕੁਝ ਨਹੀਂ ਵੇਖਿਆ। ਆਖਿਰ 'ਚ ਸਾਰੇ ਇਹੀ ਸੋਚਦੇ ਨੇ ਕਿ ਜੇਕਰ ਪੁਲਿਸ ਵਾਲਿਆਂ ਨੇ ਉਸ ਦਿਨ ਲਾਪਰਵਾਹੀ ਨਾ ਕੀਤੀ ਹੁੰਦੀ ਤਾਂ ਅੱਜ ਪ੍ਰਭਲੀਨ ਜ਼ਿੰਦਾ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।